ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਗੁਰਲੀਨ ਕੌਰ। ਮੈਂ ਕੁਝ ਦਿਨ ਤੋਂ YouTube ਔਰ Facebook ਤੇ ਇੱਕ ਬਹੁਤ ਹੀ ਘਟੀਆ ਇਨਸਾਨ ਦੀ ਵੀਡੀਓ ਦੇਖ ਰਹੀ ਹਾਂ, ਜੋ ਬੱਬੂ ਮਾਨ ਜੀ ਦੀ ਸ਼ਾਨ ਦੇ ਖਿਲਾਫ ਬਹੁਤ ਗਲਤ ਬੋਲ ਰਿਹਾ ਹੈ ਕਿ ਬੱਬੂ ਮਾਨ ਜੀ ਗੰਦੇ Song ਗਾਉਂਦੇ ਨੇ, ਉਹਨਾਂ ਦੇ Song ਵਧੀਆ ਨਹੀਂ ਹੁੰਦੇ, ਲੋਕਾਂ ਦੀਆਂ ਧੀਆਂ ਭੈਣਾਂ ਨੂੰ ਸੈਕਿੰਡ ਹੈਂਡ ਕਹਿੰਦਾ। ਉਸ ਨੂੰ ਇੱਕ ਕੁਐਸਚਨ ਕਰਨਾ ਚਾਹੁੰਦੀ ਹਾਂ ਕਿ ਉਹ ਬੱਬੂ ਮਾਨ ਜੀ ਨੂੰ ਗਲਤ ਕਹਿ ਰਿਹਾ ਵਾ, ਉਹਨੇ ਕਿਹੜਾ Song Babbu Maan ਜੀ ਦਾ ਗਲਤ ਸੁਣਿਆ ਆ? ਮੈਂ ਤੇ ਉਹਨਾਂ ਦੇ ਸਾਰੇ ਵੀਡੀਓਜ਼, ਮੂਵੀਜ਼ ਦੇਖੀਆਂ, ਮੈਨੂੰ ਤਾਂ ਅੱਜ ਤੱਕ ਕੋਈ Song ਗਲਤ ਸੁਣਿਆ ਨਹੀਂ ਹੈਗਾ, ਹਨਾ। ਬਾਕੀ ਉਹ ਕਹਿ ਰਿਹਾ ਬੱਬੂ ਮਾਨ ਮੈਨੂੰ ਜਿੱਥੇ ਮਰਜ਼ੀ ਆ ਕੇ ਟੱਕਰ ਲੇ, ਮੈਨੂੰ ਜਿੱਥੇ ਮਰਜ਼ੀ ਆ ਕੇ ਮਿਲ ਲੇ, ਉਸਦੀ ਜ਼ੁਬਾਨ ਵੀ ਸਾਥ ਨਹੀਂ ਦੇ ਰਹੀ, ਮਤਲਬ ਉਹ ਡਰ ਡਰ ਕੇ ਬੋਲ ਰਿਹਾ। ਉਹਨੂੰ ਕਹੋ ਪਹਿਲਾਂ ਬੋਲਣਾ ਤੇ ਸਿੱਖ ਲਵੇ, ਇੰਨਾ ਡਰ ਡਰ ਕੇ ਬੋਲ ਰਿਹਾ। ਨਾਲੇ ਬੱਬੂ ਮਾਨ ਜੀ ਇੰਨੇ ਵਿਹਲੇ ਨਹੀਂ ਹੈਗੇ ਕਿ ਇਹੋ ਜਿਹੇ ਟੁੱਚੂ ਬੰਦੇ ਨੂੰ ਮਿਲਣ ਆਉਣਗੇ, ਹਨਾ। ਜੇ ਉਹਨੂੰ ਆਪਣੇ ਦਮ ਆਪਣੇ ਆਪ ਤੇ, ਤੇ ਉਹ ਖੁਦ ਜਾ ਕੇ ਖੰਡ ਪਿੰਡ ਮਿਲਾਵੇ ਉਹਨਾਂ ਨੂੰ, ਜਿਹੜਾ ਡੀ ਲਲਕਾਰ ਲਲਕਾਰ ਕੇ ਕਹਿ ਰਿਹਾ ਕਿ ਬੱਬੂ ਮਾਨ ਮੈਨੂੰ ਆ ਕੇ ਮਿਲ ਲਵੇ। ਜੇ ਉਹਨੂੰ ਬੱਬੂ ਮਾਨ ਦੇ Song ਤੋਂ ਜਾਂ ਉਹਦੇ ਗਾਣਿਆਂ ਤੋਂ ਜਾਂ ਬੱਬੂ ਮਾਨ ਤੋਂ ਕੋਈ ਵੀ ਪ੍ਰੋਬਲਮ ਹੈ ਤੇ ਉਹ ਆਪਣੇ ਘਰ ਦਾ ਟੀਵੀ ਭੰਨ ਦੇਵੇ ਤੇ ਆਪਣੀ ਫੈਮਿਲੀ ਨੂੰ ਕਿਹਾ ਕਰੇ ਉਹ ਖੁਦ ਹੀ ਆਪਸ ਵਿੱਚ ਗਾ ਗਾ ਕੇ ਸੁਣਾਈ ਜਾਇਆ ਕਰਨ। ਬਾਲੀਵੁੱਡ ਦੇ Song ਤਾਂ ਤੁਸੀਂ ਬੜੇ ਖੁਸ਼ ਹੋ ਹੋ ਕੇ ਸੁਣਦੇ ਹੋ, ਬੜੇ ਖੁਸ਼ ਹੋ ਹੋ ਕੇ ਬਾਲੀਵੁੱਡ ਮੂਵੀ ਦੇਖਦੇ ਹੋ, ਉਹ ਗਲਤ ਨਹੀਂ ਹੁੰਦੀਆਂ? ਜੇ ਉਂਗਲੀ ਚੱਕਣੀ ਸੀ ਤਾਂ ਬਹੁਤ ਐਸੇ ਕਲਾਕਾਰ ਨੇ ਜੋ ਗਲਤ Song ਗਾਉਂਦੇ ਨੇ, ਗਲਤ ਵੀਡੀਓ ਬਣਾਉਂਦੇ ਨੇ, ਉਹਨਾਂ ਦੇ ਖਿਲਾਫ ਬੋਲਦਾ। ਤੂੰ ਬੱਬੂ ਮਾਨ ਜੀ ਨੂੰ ਗਲਤ ਬੋਲਦਾ ਹੈ ਤੇ ਲੋਕਾਂ ਨੇ ਇੰਨੇ ਕੁੱਤੇ ਹਾਣੀ ਕੀਤੀ ਤੇਰੀ ਕਮੈਂਟਾਂ ਵਿੱਚ, ਤੇਰੀ ਮਾਂ ਭੈਣ ਇੱਕ ਕਰੀ ਪਈ ਆ ਉਹਨਾਂ ਨੇ। ਤੈਨੂੰ ਸ਼ਰਮ ਨਹੀਂ ਆਈ ਵੀਡੀਓ ਅਪਲੋਡ ਕਰਦੇ ਨੂੰ? ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਕਮੈਂਟ ਪੜ੍ਹ ਕੇ ਵੀ ਤੂੰ ਸ਼ਰਮ ਕਰ ਲਈ, ਜੇ ਇਨਸਾਨੀਅਤ ਤੇਰੇ ਵਿੱਚ ਹੈਗੀ ਆ, ਜੇ ਤੂੰ ਬੰਦਾ ਆ। ਬਾਕੀ ਆਰਟਿਸਟ ਦਾ ਕੰਮ ਹੁੰਦਾ ਹੈ ਕਿ ਉਹ ਆਪਣੇ ਫੈਨਸ ਨੂੰ ਕਿੱਦਾਂ ਖੁਸ਼ ਕਰ ਸਕਦਾ। ਲੋਕ ਜੋ ਸੁਣਦੇ ਨੇ, ਸਿੰਗਰ ਉਹੀ ਗਾਉਂਦਾ ਆ, ਕੋਈ ਸ਼ੌਕ ਨਾਲ ਸਿੰਗਰ ਨਹੀਂ ਗਾਉਂਦਾ, ਠੀਕ ਹੈ। ਔਰ ਬਾਕੀ ਸਾਨੂੰ ਬਹੁਤ ਮਾਣ ਹੈ ਬੱਬੂ ਮਾਨ ਜੀ ਤੇ, ਸਾਡੇ ਪੰਜਾਬ ਦੀ ਸ਼ਾਨ ਨੇ। ਮੈਂ ਤੈਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਘਟੀਆ ਇਨਸਾਨ ਨੂੰ, ਜਿਸ ਨੇ ਬੱਬੂ ਮਾਨ ਦੀ ਸ਼ਾਨ ਖਿਲਾਫ ਬੋਲਿਆ, ਕਿ ਸਿਆਣਿਆਂ ਨੇ ਕਿਹਾ ਵਾ ਕਿ ਜਦੋਂ ਗਲੀ ਵਿੱਚ ਹਾਥੀ ਲੰਘਦਾ ਨਾ ਤਾਂ ਕੁੱਤੇ ਬਹੁਤ ਭੌਂਕਦੇ ਹੁੰਦੇ ਆ, ਤੇ ਤੂੰ ਉਹੀ ਕੁੱਤਾ ਆ ਜੋ ਹਾਥੀ ਦੇ ਲੰਘਣ ਤੋਂ ਬਾਅਦ ਭੌਂਕਦਾ ਆ। ਕਿਸੇ ਨੂੰ ਮਾੜਾ ਕਹਿਣ ਤੋਂ ਚੰਗਾ ਆ ਪਹਿਲਾਂ ਆਪਣੇ ਆਪ ਨੂੰ ਸੁਧਾਰ, ਦੇਖ ਤੂੰ ਖੁਦ ਕੀ ਆ। ਦੂਜੇ ਨੂੰ ਇਨਸਾਨ ਉਦੋਂ ਕਹਿੰਦਾ ਚੰਗਾ ਲੱਗਦਾ ਜੋ ਖੁਦ ਆਪ ਚੰਗਾ ਹੋਵੇ, ਠੀਕ ਹੈ। ਸ਼ਾਇਦ ਤੂੰ ਮੇਰੀ ਵੀਡੀਓ ਦੇਖਦਾ ਹੋਵੇਂ, ਮੈਨੂੰ ਪਤਾ ਮੇਰੀ ਇਸ ਵੀਡੀਓ ਨੂੰ ਦੇਖ ਕੇ ਬਹੁਤ ਲੋਕਾਂ ਨੇ ਗਲਤ ਕਮੈਂਟ ਵੀ ਕਰਨੇ ਨੇ, ਪਰ ਮੈਂ ਰਿਕੁਐਸਟ ਕਰਦੀ ਹਾਂ ਸਾਰੇ ਫਰੈਂਡਸ ਨੂੰ ਕਿ ਜਿਹੜੇ ਵੀ ਇਹ ਵੀਡੀਓ ਦੇਖ ਰਹੇ ਨੇ, ਉਹ ਮੇਰੀ ਆਵਾਜ਼ ਸੁਣ ਰਹੇ ਨੇ, ਉਹ ਕਮੈਂਟ ਕਰਕੇ ਜ਼ਰੂਰ ਦੱਸਣ ਕਿ ਮੈਂ ਕੁਝ ਗਲਤ ਬੋਲੀ ਹਾਂ ਜਾਂ ਸਹੀ ਬੋਲੀ ਹਾਂ, ਠੀਕ ਹੈ। ਮੈਨੂੰ ਕੋਈ ਫਰਕ ਨਹੀਂ ਪੈਂਦਾ ਕੋਈ ਗਲਤ ਕਮੈਂਟ ਕਰੇਗਾ, ਮੈਂ ਟੈਨਸ਼ਨ ਲੈਣ ਵਾਲਿਆਂ ਚੋਂ ਨਹੀਂ ਹੈਗੀ। ਬਾਕੀ ਬੱਬੂ ਮਾਨ ਜੀ ਤੇ ਸਾਨੂੰ ਮਾਣ ਆ, ਰੱਬ ਉਹਨਾਂ ਨੂੰ ਮੇਰੀ ਉਮਰ ਵੀ ਲਾਵੇ, ਉਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਸਤਿ ਸ਼੍ਰੀ ਅਕਾਲ, ਰੱਬ ਰਾਖਾ।